ਸਵਾਗਤ ਹੈ ਜੀ baba property ਚੈਨਲ ਤੇ। ਅੱਜ ਆਪਾਂ ਤੁਹਾਡੇ ਵਾਸਤੇ ਚਾਰ ਮਰਲਿਆਂ ਦੀ ਕੋਠੀ ਲੈ ਕੇ ਆਏ ਹਾਂ ਮੋਗਾ ਸ਼ਹਿਰ ਦੇ ਵਿੱਚ। ਸੋ ਫਿਰੋਜ਼ਪੁਰ ਰੋਡ ਦੁੱਨੇਕੇ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਕੋਠੀ ਬਿਲਕੁਲ ਨਵੀਂ ਬਣੀ ਹੋਈ ਹੈ ਔਰ ਬਹੁਤ ਹੀ ਸੋਹਣਾ ਜਿਹੜਾ ਏਰੀਆ ਹੈਗਾ। ਸਾਰੀਆਂ ਕੋਠੀਆਂ ਇੱਥੇ ਵੱਡੀਆਂ ਹੀ ਆ। ਸੋ ਇਹ ਚਾਰ ਮਰਲਿਆਂ ਦੀ ਕੋਠੀ ਤੁਹਾਨੂੰ ਇੱਕ ਹੀ ਮਿਲੂਗੀ ਔਰ ਨਵੀਂ ਕੋਠੀ ਬਣੀ ਹੋਈ ਆ। ਹਾਈਵੇ ਤੋਂ ਤਿੰਨ ਫੁੱਟ ਜਿਹੜੀ ਆ ਉੱਚੀ ਆ, ਮੱਛੀ ਮੋਟਰ ਲੱਗੀ ਹੋਈ ਆ। ਸੋ ਤਿੰਨ ਜਿਹੜੇ ਆ ਵਾਸ਼ਰੂਮ ਬਣੇ ਹੋਏ ਆ, ਦੋ ਬੈੱਡਰੂਮ ਆ, ਡਰਾਇੰਗ ਰੂਮ ਆ, ਉੱਪਰ ਬਾਲਕੋਨੀ ਆ। ਸੋ ਬਹੁਤ ਹੀ ਸੋਹਣਾ ਜਿਹੜਾ ਏਰੀਆ ਦੁੰਨੇਕੇ ਆਰੇ ਵਾਲੀ ਸਾਈਡ। ਸੋ ਸਾਰੀ ਕੋਠੀ ਦਾ ਕੰਮ ਆ ਜਿਹੜਾ ਬਹੁਤ ਹੀ ਸ਼ਾਨਦਾਰ ਹੋਇਆ ਵੀ ਆ। ਪੋਰਚ ਇੰਨਾ ਖੁੱਲ੍ਹਾ ਡੁੱਲਾ ਕਿ ਆਪਾਂ ਚਾਹੇ ਦੋ ਗੱਡੀਆਂ ਅੰਦਰ ਲਗਾ ਸਕਦੇ ਆ। ਸੋ ਬਹੁਤ ਹੀ ਸੋਹਣੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਵੀਡੀਓ ਨੂੰ ਸਕਿਪ ਨਾ ਕਰਿਓ ਤੇ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਸ ਵੀਰ ਭਰਾ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ। ਤੇ ਆਜੋ ਫਿਰ ਗੱਲ ਕਰਦੇ ਹਾਂ ਇਸ ਕੋਠੀ ਦੀ। ਤਾਂ ਇਸ ਵੇਲੇ ਆਪਾਂ ਡਰਾਇੰਗ ਰੂਮ ਦੇ ਵਿੱਚ ਆ। ਸੋ ਸਾਰੀ ਕੋਠੀ ਦਾ ਕੰਮ ਆ ਜਿਹੜਾ ਬਹੁਤ ਹੀ ਸ਼ਾਨਦਾਰ ਹੋਇਆ ਵੀ ਆ। ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਕੋਠੀ ਆ, ਚਾਰ ਮਰਲਿਆਂ ਦੇ ਵਿੱਚ ਬਣੀ ਹੋਈ ਆ। ਮਹਿਸੂਸ ਨਹੀਂ ਹੁੰਦਾ ਕਿ ਅਸੀਂ ਚਾਰ ਮਰਲਿਆਂ ਦੀ ਕੋਠੀ ਦੇ ਵਿੱਚ ਹੈਗੇ ਆ। ਸੋ ਬੈੱਡਰੂਮ ਵੀ ਕਾਫੀ ਖੁੱਲ੍ਹਾ ਡੁੱਲਾ, ਅਟੈਚ ਵਾਸ਼ਰੂਮ ਆ ਔਰ ਵਾਸ਼ਰੂਮ ਵੀ ਤੁਹਾਨੂੰ ਦਿਖਾਉਂਦੇ ਆ। ਸਾਰਾ ਕੰਮ ਆ ਜਿਹੜਾ ਬਹੁਤ ਹੀ ਸ਼ਾਨਦਾਰ ਜਿਹੜਾ ਹੋਇਆ ਵੀ ਆ। ਸ਼ੀਟ ਦਾ ਕੰਮ ਹੋਵੇ, ਚਾਹੇ ਸ਼ੈਂਕ ਦਾ ਹੋਵੇ, ਚਾਹੇ ਜੈਕਵਾਰ ਦਾ ਜਿਹੜਾ ਟੈਪਸ ਜਿਹੜੀਆਂ ਉਹ ਲੱਗੀਆਂ ਹੋਈਆਂ। ਸੋ ਬਹੁਤ ਹੀ ਵਧੀਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਬਹੁਤ ਹੀ ਸੋਹਣਾ ਜਿਹੜਾ ਕੰਮ ਹੋਇਆ ਵੀ ਆ। ਹਾਈਵੇ ਤੋਂ ਤਿੰਨ ਫੁੱਟ ਉੱਚੀ ਆ। ਜੇਕਰ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਸਤਾਈ ਲੱਖ ਰੁਪਈਆ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸਤਾਈ ਲੱਖ ਰੁਪਈਆ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਆਪਾਂ ਇਸ ਵੇਲੇ ਕਿਚਨ 'ਚ ਆ ਔਰ ਵਾਸ਼ਿੰਗ ਏਰੀਆ ਬੈਕ ਸਾਈਡ ਤੇ ਦਿੱਤਾ ਹੋਇਆ। ਕਾਫੀ ਖੁੱਲ੍ਹਾ ਡੁੱਲਾ ਜਿਹੜਾ ਜਾਲ ਹੈਗਾ ਔਰ ਇੱਕ ਸਾਈਡ ਤੇ ਜਿਹੜੀ ਆਪਾਂ ਵਾਸ਼ਿੰਗ ਮਸ਼ੀਨ ਜਿਹੜੀ ਆ ਉਹ ਰੱਖ ਸਕਦੇ ਹਾਂ। ਸੋ ਇਹ ਸੀਗੀ ਕਿਚਨ। ਤੇ ਆਜੋ ਚੱਲਦੇ ਹਾਂ ਫਿਰ ਉੱਪਰ ਔਰ ਜਾਂਦੇ ਜਾਂਦੇ ਇੱਕ ਵਾਰੀ ਫਿਰ ਪੋਰਚ ਨੂੰ ਝਾਤ ਮਾਰ ਲਈਏ ਕਿ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਆ, ਸਟੀਲ ਦੀ ਰੈਲਿੰਗ ਲੱਗੀ ਹੋਈ ਆ ਔਰ ਸਾਰੀ ਕੋਠੀ ਦੇ ਵਿੱਚ ਜਿਹੜਾ ਕੰਮ ਆ ਬਹੁਤ ਹੀ ਖੂਬਸੂਰਤ ਜਿਹੜਾ ਹੋਇਆ ਵੀ ਆ। ਪੌੜੀਆਂ ਤੁਸੀਂ ਦੇਖ ਸਕਦੇ ਹੋ। ਸਤਾਈ ਲੱਖ ਰੁਪਈਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਨੂੰ ਖਰੀਦ ਵੀ ਸਕਦੇ ਹੋ। ਸੋ ਆਪਾਂ ਇਸ ਵੇਲੇ ਫਸਟ ਫਲੋਰ ਤੇ ਹਾਂ ਔਰ ਟਾਇਲਸ ਦਾ ਕੰਮ ਫਸਟ ਫਲੋਰ ਤੇ ਜਿਹੜੀ ਕਿ ਸਾਰੇ ਹੋਇਆ ਵੀ ਆ, ਤੁਸੀਂ ਦੇਖ ਸਕਦੇ ਹੋ।
ਸੋ ਉੱਪਰ ਇੱਕ ਬੈੱਡਰੂਮ ਬਣਿਆ ਹੋਇਆ, ਵਾਸ਼ਰੂਮ ਅਟੈਚ ਆ ਔਰ ਬਾਲਕੋਨੀ ਆ। ਬਹੁਤ ਹੀ ਸ਼ਾਨਦਾਰ ਕੋਠੀ ਜਿਹੜੀ ਆ ਤੁਹਾਡੇ ਵਾਸਤੇ ਲੈ ਕੇ ਆਏ ਆ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕਾਸਟ ਆਪਾਂ ਕਰਦੇ ਹਾਂ। ਸੋ ਇਹ ਹੈਗਾ ਜੀ ਫਸਟ ਫਲੋਰ ਤੇ ਜਿਹੜਾ ਬੈੱਡਰੂਮ ਔਰ ਨਾਲ ਅਟੈਚ ਜਿਹੜਾ ਵਾਸ਼ਰੂਮ ਦਿੱਤਾ ਹੋਇਆ। ਬਹੁਤ ਹੀ ਵਧੀਆ ਜਿਹੜੇ ਆ ਵਾਸ਼ਰੂਮ ਤਿਆਰ ਕੀਤੇ ਗਏ ਆ। ਬਹੁਤ ਹੀ ਸੋਹਣੇ ਜਿਹੜੀ ਆ ਟੈਪਸ ਜਿਹੜੀਆਂ ਲੱਗੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਔਰ ਕਲਾਸਿਕ ਏਰੀਆ, ਬਹੁਤ ਹੀ ਸ਼ਾਨਦਾਰ ਏਰੀਆ, ਸਾਰਾ ਮੁਲਾਜ਼ਮਾਂ ਦੇ ਘਰ ਆ ਔਰ ਆਸੇ-ਪਾਸੇ ਦੀਆਂ ਜਿਹੜੀਆਂ ਕੋਠੀਆਂ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸ਼ਾਨਦਾਰ ਏਰੀਆ ਤੁਹਾਡੇ ਵਾਸਤੇ ਲੈ ਕੇ ਆਏ ਆ, ਚਾਰ ਮਰਲਿਆਂ ਦੀ ਕੋਠੀ, ਮੋਗਾ ਸ਼ਹਿਰ, ਦੁੱਨੇਕੇ, ਫਿਰੋਜ਼ਪੁਰ ਰੋਡ। ਤੇ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।